पंजाब सरकार पंजाब सरकार पंजाब सरकार सेंट्रेंट्रेंट्रेंट्रेंट्रं الو سنو سنڌي ۾ ڪجهه ڪرڻي آهي ائين اچو ڪي ڪي نه ٿو ٿي پنهنجي اچو ۽ ਇਹ ਤੇਰੇ ਪੱਟ ਜੁੱਗਣਾਂ ਬਣਦੇ ਆ ਪੜ੍ਹਨੇ ਵੇਣਗੇ ਮਰੇਗਾ ਮਛੋ ਨਾਰੇ ਲਾਉਣੇ ਨਾਰੇ ਅੱਜ ਕੀ ਨਾਮ ਤੁਹਾਡਾ ਮੇਰਾ ਨਾਮ ਮੱਖਣ ਲਾਲ ਮੰਗਲਾ ਜੀ ਮੱਖਣ ਲਾਲ ਜੀ ਅੱਜ ਆਏ ਹੋ ਕੀ ਮਸਲਾ ਸਾਰਾ ਕੀ ਮੰਗ ਰੱਖੀ ਹੈ ਗਿਆ ਮਨ ਪੱਤਰ ਅੱਜ ਮਸਲਾ ਸਾਰਾ ਇਹ ਹੈ ਵੀ ਜਿਹੜਾ ਸਾਲ 24 25 ਦਾ ਝੋਨੇ ਦਾ ਸੀਜ਼ਨ ਹੈ ਸਰਕਾਰ ਦਾ ਮਿਲਿੰਗ ਦੀ ਜਿਹੜੀ ਪਾਲਿਸੀ ਹੈ ਉਹ ਸ਼ੈਲਰਾਂ ਦਾ ਕੰਮ ਸ਼ੁਰੂ ਹੋਣ ਵਾਲਾ ਹੈ 15 8 ਨੂੰ ਡੇਟ ਰੱਖੀ ਹੈ ਇਹਨਾਂ ਨੇ ਰਜਿਸਟ੍ਰੇਸ਼ਨ ਦੀ ਲੇਕਿਨ ਸਾਡੀ ਇੰਡਸਟਰੀ ਹੈ ਜਿਹੜੀ ਉਹ ਬੜੀ ਪ੍ਰਭਾਵਿਤ ਹੈ ਪਿਛਲੇ ਸਾਲ ਹਜੇ ਤੱਕ ਵੀ ਕੰਮ ਪੈਂਡਿੰਗ ਪਿਆ ਹੈ ਜਦੋਂ ਕਿ ਇਹਨਾਂ ਦੀ ਲਾਸਟ ਡੇਟ ਐਗਰੀਮੈਂਟ ਮਦਦ 31 ਮਾਰਚ ਹੁੰਦੀ ਹੈ 8ਵਾਂ ਮਹੀਨਾ ਆ ਗਿਆ ਕੰਮ ਹਜੇ ਵੀ ਪੈਂਡਿੰਗ ਹੈ ਸਪੇਸ ਦਾ ਇਹਨਾਂ ਕੋਲੇ ਕੋਈ ਹੱਲ ਨਹੀਂ ਤੇ ਇਹ ਜਿਹੜਾ ਪੈਂਡਿੰਗ ਕੰਮ ਹੈ ਮੈਨੂੰ ਲੱਗਦਾ ਹੈ ਇਹ ਨਵੰਬਰ ਦਸੰਬਰ ਤੱਕ ਜਾ ਕੇ ਕਿਤੇ ਨਿਪਟੂਗਾ ਜਿਹਦੇ ਵਿੱਚ ਜਿਹੜੀ ਸਾਡੀ ਇੰਡਸਟਰੀ ਹੈ ਇਹਨੂੰ ਬਹੁਤ ਭਾਰੀ ਲਾਸ ਹੋਇਆ ਹੈ ਜਿਹੜੀਆਂ ਮੰਗਾਂ ਸਾਡੀਆਂ ਉਹ ਇਹ ਹੈ ਜੀ ਵੀ ਐਫਸੀਆਈ ਜਿਹੜੀ ਸੈਂਟਰਲ ਗਵਰਨਮੈਂਟ ਹੈ ਉਹਨਾਂ ਨੇ ਪੰਜਾਬ ਤੇ ਹਰਿਆਣੇ ਵਾਸਤੇ ਦੋਨਾਂ ਵਾਸਤੇ ਅਲੱਗ-ਅਲੱਗ ਰੂਲ ਬਣਾ ਰੱਖੇ। ਹਰਿਆਣੇ ਦੇ ਵਿੱਚ ਸਪੇਸ ਅੱਜ ਵੀ ਫालतू ਪਈ ਹੈ ਸਾਡੇ ਹੈ ਨਹੀਂ। ਉੱਥੇ ਮਿਲਿੰਗ 25 ਰੁਪਏ ਹੈ ਸਾਡੇ 10 ਰੁਪਏ ਹੈ। ਉੱਥੇ ਡਰਾਈ 1% ਦਿੱਤੀ ਜਾ ਰਹੀ ਹੈ ਸਾਨੂੰ ਹਾਫ ਕਰਦੀ। ਖੱਜਲਖوار ਕੀਤਾ ਜਾ ਰਿਹਾ ਹੈ ਜੀ। ਅਸੀਂ ਆਪਣਾ ਰੈਂਡਮ ਅਜੇਰ ਵਾਸਤੇ ਇਸ ਕਰਕੇ ਆਏ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਕੱਲ ਨੂੰ ਜਦੋਂ ਫਸਲ ਆ ਗਈ ਅਸੀਂ ਲਗਾਉਣੀ ਨਹੀਂ ਕਿਸਾਨ ਖੱਜਲਖوار ਹੋ ਧਰੇ ਪ੍ਰਦਰਸ਼ਨ ਕਰੂਗਾ। ਇਹ ਉਹਨਾਂ ਦੇ ਪ੍ਰੈਸ਼ਰ ਜਾ ਕੇ ਸਾਡੇ ਤੇ ਕਰਨਗੇ ਪ੍ਰੈਸ਼ਰ ਬਿਲਡ ਤੱਕੇ ਨੂੰ ਸਾਡੇ ਜੀਰੀ ਲਾਉਣ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਉਹਨੂੰ ਅੱਜ ਪਹਿਲਾਂ ਹੀ ਲਿਖ ਕੇ ਦੇਗੇ ਵੀ ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਕੋਈ ਵੀ ਜੀਰੀ ਆਪਣੇ ਅੰਦਰ ਸਟੋਰ ਨਹੀਂ ਕਰਾਂਗੇ ਔਰ ਨਾ ਹੀ ਉਹਦੀ ਮਿਲਿੰਗ ਕਰਾਂਗੇ ਅਜੀਬਤਾ ਕਿਹੋ ਜਿਹੀ ਮੁਸ਼ਕਲ ਆ ਰਹੀ ਹੈ ਕੀ ਲੱਗਦਾ ਤੁਹਾਨੂੰ ਇਹ ਕੀ ਹੱਲ ਹੋ ਸਕਦਾ ਸਭ ਤੋਂ ਵੱਡਾ ਮੁੱਦਾ ਜੀ ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦਾ ਤਾਲਮੇਲ ਹੈ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਹੈ ਪਿਛਲੇ ਸਰਕਾਰਾਂ ਵਿੱਚ ਪ੍ਰੋਬਲਮ ਆਉਂਦੀ ਸਾਨੂੰ ਅਕਾਲੀ ਸਰਕਾਰ ਚ ਕਾਂਗਰਸ ਸਰਕਾਰ ਸੀਗੀ ਲੇਕਿਨ ਜਦੋਂ ਜਖੜੇ ਪ੍ਰਧਾਨ ਯਾਅ ਲੈਵਲ ਦੇ ਜਾ ਕੇ ਉਹਨਾਂ ਕੋਲ ਦੱਸ ਦੇ ਕਿ ਮੁਸ਼ਕਲਾ ਤਰੁਨਤ ਆਪਣਾ ਮੰਤਰੀ ਸਾਹਿਬ ਇਹ ਕੈਰੋ ਸਾਹਿਬ ਰਹੇ ਨੇ ਜਾ ਕੇ ਤਰੁਨਤ ਆਪਣਾ ਸੈਂਟਰ ਸਰਕਾਰ ਜਾ ਕੇ ਸਾਡੇ ਮਸਲੇ ਹੱਲ ਕਰਾਉਂਦੇ ਸੀਗੇ ਸਭ ਤੋਂ ਵੱਡਾ ਸਾਨੂੰ ਜੋ ਲੱਗਿਆ ਤਾਲ ਮਿਲਦੀ ਕਮੀ ਹੈ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਇੱਕ ਵਾਰ ਵੀ ਸਾਡੇ ਮੰਤਰੀ ਸਾਹਿਬ ਜਾਂ ਸੈਕਟਰੀ ਫੂਡ ਸਾਹਿਬ ਸੈਂਟਰ 'ਚ ਨਹੀਂ ਗਏ ਇਹ ਜੋ ਸਮੱਸਿਆ ਆ ਰਹੀ ਹੈ ਇਹਦਾ ਹੱਲ ਕਿੱਥੇ ਜਾਵੇ ਸਪੇਸ ਦਾ ਬੇਨੁਮਦਾ ਸਪੇਸ ਦਾ ਹਰਿਆਣਾ 'ਚ ਅੱਜ ਵੀ ਸਪੇਸ ਫालतू ਪਈ ਹੈ ਪੰਜਾਬ 'ਚ ਬਿਲਕੁਲ ਸਪੇਸ ਨਹੀਂ ਹੈ ਸਾਡੇ ਮੋਰ ਤੋਂ ਮਿਲਰ ਜਾ ਕੇ ਕਾਲਿਆਂ ਵਾਲੀ ਪੰਨੀ ਵਾਲਾ ਅਬੋਰ ਜਾ ਕੇ ਮਾਲ ਲਾ ਕੇ ਆਏ ਨੇ ਸਭ ਤੋਂ ਵੱਡਾ ਈਤਾਲ ਮੇਲ ਦੀ ਕਮੀ ਹੈ ਪੰਜਾਬ ਸਰਕਾਰ ਸੈਟਰ ਸਰਕਾਰ ਦੀ ਚੋਪੇ ਕਿੰਨੇ ਕ ਪ੍ਰਭਾਵ ਚੋਪੇ ਚੈਨ ਵਾਲੇ ਪ੍ਰਭਾਵਤ ਹੋ ਰਿਹਾ ਹੈ ਕਿਸਾਨ ਵੀ ਪ੍ਰਭਾਵਤ ਹੋਣਗੇ ਮਜ਼ਦੂਰ ਵੀ ਪ੍ਰਭਾਵਤ ਕਿੰਨੇ ਕ ਲੋਕ ਹਨ ਜਿਹੜੇ ਪ੍ਰਭਾਵਤ ਹੋਣਗੇ ਕਿਸ ਤਰ੍ਹਾਂ ਦੀ ਮੁਸ਼ਕਲ ਆਣੀ ਹੈ ਟਾਈਮ ਸੌ ਹਾਂਜੀ ਮਨੀਜੀ ਕੁੱਲ ਮਿਲਾ ਕੇ ਇਹ ਸਾਰਾ ਪੰਜਾਬ ਦੇ ਮਸਲਾ ਹੈਗਾ ਹਾਲ ਪੰਜਾਬ ਵੀ ਇਹਦੇ ਤੇ ਕਰ ਰਹੇ ਹਾਂ ਅਸੀਂ ਸਾਰੇ ਪੰਜਾਬ ਦੇ ਯੂਨੀਅਨ ਦੇ ਲੈਵਲ ਤੇ ਅਸੀਂ ਪੰਜਾਬ ਚ ਬੰਦ ਕਰ ਰਹੇ ਹਾਂ ਪੈਡੀ ਨਹੀਂ ਸਟੋਰ ਕਰਾਂਗੇ ਪਰ ਹੁਣ ਸਾਨੂੰ ਇਹ ਆਉਂਦਾ ਆ ਜੁਨੀਅਨ ਦਾ ਉੱਪਰੋਂ ਵੀ ਅਸੀਂ ਸਾਰੇ ਆਪਣੇ ਆਪਣੇ ਲੋਕਲ ਲੈਵਲ ਤੇ ਕਰ ਰਹੇ ਆਂ ਤੇ ਇੱਥੇ ਅਸੀਂ ਐਡੀ ਸਟੋਰ ਕਰਾਉਣ ਤੋਂ ਐਡੀ ਸਾਹਿਬ ਨੂੰ ਮਿਲੇ ਆਂ ਡੀਐਫਆਈ ਸਾਹਿਬ ਨੂੰ ਮਿਲੇ ਆਂ ਤੇ ਨਹੀਂ ਕਰਾਵਾਂਗੇ ਪਰ ਦੂਜੇ ਪਾਸੇ ਜਿਹੜਾ ਤੁਸੀਂ ਗੱਲ ਕਰੀ ਆ ਇਹਦੀ ਲੇਬਰ ਦੀ ਲੇਬਰ ਦੀ ਉਹ ਇਹ ਆ ਵੀ ਸਾਰੇ ਪੰਜਾਬ ਦੀ ਲੇਬਰ ਜੁੜੀ ਹੋਈ ਹੈ ਇਹਦੇ ਨਾਲ ਫੁੱਲ ਮਲਾ ਕੇ ਇਸ ਤੋਂ ਬਾਅਦ ਵੀ ਬਾਹਰ ਨਹੀਂ ਵੀ ਲੈਵਲ ਲੇਬਰ ਆਉਂਦੀ ਹੈ ਇਹਦੇ ਚ ਤੇ ਅਸੀਂ ਇਹ ਪੈੜੀ ਸਟੋਰ ਨਹੀਂ ਕਰਾਵਾਂਗੇ ਅਸੀਂ ਸਰਕਾਰ ਨੂੰ ਜਿਹੜੇ ਹੁਣ ਤੁਸੀਂ ਕਹਿੰਦੇ ਪੈੜੀ ਨਹੀਂ ਕਰਾਵਾਂਗੇ ਪੂਰੇ ਪੰਜਾਬ ਦਾ ਕਿਸਾਨ ਹੈ ਕਿਉਂਕਿ ਇਸ ਵਾਰ ਜੀਰੀ ਦੀ ਹੈ ਜਿਹੜੀ ਫਸਲ ਹੈ ਖਾਸ ਕਰ ਆਪਣੇ ਇਲਾਕੇ ਤੇ ਤੇ ਨਰਮਾ ਹੁੰਦਾ ਨਹੀਂ ਹੈਗਾ ਜੀਰੀ ਕਾਫੀ ਲੱਗਿਆ ਹੈ ਪਰ ਕਿਸਾਨ ਵੀ ਰੋਲਣਗੇ ਕਿ ਕਿਹਨਾਂ ਕਦੇ ਮੰਡੀਆਂ ਜਦੋਂ ਆਜ ਤਾਂ ਹੈ ਹੀ ਸੀ ਕਰਕੇ ਅਸੀਂ ਪਹਿਲਾਂ ਤੋਂ ਦੱਸ ਰਹੇ ਹਾਂ ਸਰਕਾਰ ਨੂੰ ਵੀ ਇਹ ਨਾ ਉਹ ਕਰਿਆ ਜਾਵੇ ਇਹਦਾ ਹੱਲ ਕਰਿਆ ਜਾਵੇ ਮਸਲੇ ਦਾ ਨਾ ਕਰੇਗੀ ਸਰਕਾਰ ਤੋਂ ਤਾਂ ਆਲਟੀਮੇਟਲੀ ਹੈ ਹੀ